ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਧੰਨ ਧੰਨ ਸੀ ਕੁਰਬਾਨੀ ਉਸ ਦੀ। ਸਾਰਾ ਜੀਵਨ ਲਾ ਗਿਆ ਗੁਰੂ ਦੇ ਲੇਖੇ, ਹਰ ਕੋਈ ਜੀਵਨ ਉਸ ਦਾ ਪੜ੍ਹ ਕੇ ਦੇਖੇ, ਹਰ ਕੋਈ ਜੀਵਨ ਉਸ ਦਾ ਪੜ੍ਹ ਕੇ ਦੇਖੇ। ਪਹਿਲਾ ਨਾਂ ਸੀ ਭਾਈ ਜੈਤਾ, ਜੋ ਕਿ ਗੁਰੂ ਤੇਗ ਬਹਾਦਰ ਸੀ ਦਿੱਤਾ। ਸਨਾਤਨੀ ਧਰਮ ਸੀ ਉਦੋਂ ਖਤਰੇ ਵਿੱਚ ਆਇਆ। ਦੂਜੇ ਧਰਮ ਨੂੰ ਬਚਾਉਣ ਦੀ ਖਾਤਰ ਗੁਰਾਂ ਨੇ ਸੀਸ ਸੀ ਆਪਣਾ ਲੇਖੇ ਲਾਇਆ। ਇਸ ਲਾਸਾਨੀ ਸ਼ਹਾਦਤ ਤੋਂ ਪਹਿਲਾਂ ਹੀ ਭਾਈ ਜੈਤੇ ਨੇ ਖਬਰ ਸੀ ਅਨੰਦਪੁਰ ਸਾਹਿਬ ਪਹੁੰਚਾਈ। ਤਾਈਓ ਫਿਰ ਦਸਵੇਂ ਗੁਰਾਂ ਨੇ ਸਿਰ ਲਿਆਉਣ ਦੀ ਡਿਊਟੀ ਭਾਈ ਜੈਤੇ ਦੀ ਲਾਈ। ਹਨੇਰੀ ਤੂਫਾਨ ਉਦੋਂ ਸੀ ਆਇਆ ਜਦੋਂ ਗੁਰਾਂ ਦੀ ਸ਼ਹਾਦਤ ਹੋਈ। ਕਰੜੇ ਹੋ ਗਏ ਪਹਿਰੇ, ਹੁਣ ਤਾਂ ਗੁਰਾਂ ਦਾ ਸਿਰ ਮਿਲਣਾ ਸੀ ਸਿਰ ਵੱਟੇ ਸਿਰ ਦੇ ਕੇ। ਧੰਨ ਧੰਨ ਬਾਬਾ ਜੀਵਨ ਸਿੰਘ, ਧੰਨ ਧੰਨ ਸੀ ਕੁਰਬਾਨੀ ਉਸ ਦੀ। ਸਾਰਾ ਜੀਵਨ ਲਾ ਗਿਆ ਗੁਰੂ ਦੇ ਲੇਖੇ, ਹਰ ਕੋਈ ਜੀਵਨ ਉਸ ਦਾ ਪੜ੍ਹ ਕੇ ਦੇਖੇ। ਫਿਰ ਗੁਰਾਂ ਦੇ ਸਿੱਖਾਂ ਬਿਉਂਤ ਬਣਾਈ, ਇੱਥੇ ਦੇਖੋ ਫਿਰ ਪਿਓ ਪੁੱਤ ਦੀ ਕੁਰਬਾਨੀ। ਹੁਣ ਭਾਈ ਜੈਤੇ ਨੇ ਗੁਰਾਂ ਦਾ ਸੀਸ ਪਾਉਣ ਦੀ ਖਾਤਰ ਆਪਣੇ ਪਿਤਾ ਦੇ ਸੀਸ ਦੀ ਕੁਰਬਾਨੀ ਦੇ ਕੇ ਸਿੱਖੀ ਕਮਾਈ। ਬੜੀ ਫੁਰਤੀ ਨਾਲ ਸੀਸ ਚੁੱਕਿਆ ਉਸਨੇ, ਸਿਪਾਹੀਆਂ ਤੋਂ ਅੱਖ ਬਚਾਈ। ਲਾ ਸੀਨੇ ਸੀਸ ਸੀ ਤੁਰਿਆ ਸੂਰਮਾ, ਜਾਵੇ ਬਾਟ ਮੁਕਾਈ। ਰਾਹ ਬਾਟੇ ਦਿਨ ਰਾਤ ਜਦੋਂ ਕੋਈ ਗੁਰੂ ਦਾ ਪਿਆਰਾ ਮਿਲਦਾ, ਉਹ ਜਾਂਦਾ ਸੀ ਗੁਰਾਂ ਦੇ ਸੀਸ ਦੇ ਦਰਸ਼ਨ ਕਰਾਈ। ਕਿੰਨੀ ਵਾਟ ਸੀ ਉਹ ਤੁਰਿਆ, ਕਿੰਨੇ ਉਸਨੇ ਜੰਗੜ ਵੇਲੇ ਦੇਖੇ। ਧੰਨ ਧੰਨ ਬਾਬਾ ਜੀਵਨ ਸਿੰਘ, ਧੰਨ ਸੀ ਕੁਰਬਾਨੀ ਉਸ ਦੀ। ਸਾਰਾ ਜੀਵਨ ਲਾ ਗਿਆ ਗੁਰੂ ਦੇ ਲੇਖੇ। ਬੜੀਆਂ ਮੀਲਾਂ ਤੁਰ ਭਾਈ ਜੈਤਾ ਪਹੁੰਚਿਆ ਆਖਿਰ ਅਨੰਦਪੁਰ ਸਾਹਿਬ। ਜਾ ਦਰਬਾਰੇ ਭਾਈ ਜੈਤੇ ਸੀਸ ਗੁਰਾਂ ਦਾ ਦਿਖਾਇਆ। ਸਾਰੇ ਪਾਸੇ ਉਦੋਂ ਵੈਰਾਗ ਛਾਇਆ। ਉਦੋਂ ਗੋਬਿੰਦ ਰਾਏ ਭਾਈ ਜੈਤੇ ਨੂੰ ਘੁੱਟ ਕੇ ਸੀਨੇ ਨਾਲ ਲਾਇਆ। ਫਿਰ ਮੁਖੋਂ ਗੁਰਾਂ ਫਰਮਾਇਆ, ਰੰਗਰੇਟੇ ਗੁਰੂ ਕੇ ਬੇਟੇ ਪੰਥ ਸੰਗ ਸਮੇਟੇ। ਰੰਗਰੇਟੇ ਗੁਰੂ ਕੇ ਬੇਟੇ ਪੰਥ ਸੰਗ ਸਮੇਟੇ। ਧੰਨ ਧੰਨ ਬਾਬਾ ਜੀਵਨ ਸਿੰਘ, ਧੰਨ ਸੀ ਕੁਰਬਾਨੀ ਉਸ ਦੀ। ਸਾਰਾ ਜੀਵਨ ਲਾ ਗਿਆ ਗੁਰੂ ਦੇ ਲੇਖੇ, ਹਰ ਕੋਈ ਜੀਵਨ ਉਸ ਦਾ ਪੜ੍ਹ ਕੇ ਦੇਖੇ। ਫਿਰ ਜਦੋਂ ਦਸਵੇਂ ਗੁਰਾਂ ਖਾਲਸਾ ਸਾਜਿਆ, ਉਦੋਂ ਜੈਤੇ ਤੋਂ ਜੀਵਨ ਸਿੰਘ ਬਣਿਆ। ਬੜੀਆਂ ਜੰਗਾਂ ਲੜੀਆਂ ਉਸਨੇ, ਬੜੇ ਹੀ ਜੌਹਰ ਦਿਖਾਏ।
ਪਰਿਵਾਰ ਵਾਰਿਆ ਸਾਰਾ ਗੁਰੂ ਲਈ, ਸਾਰਾ ਜੀਵਨ ਲਾਤਾ ਗੁਰੂ ਦੇ ਲੇਖੇ। ਧੰਨ ਧੰਨ ਬਾਬਾ ਜੀਵਨ ਸਿੰਘ ਧੰਨ ਸੀ ਕੁਰਬਾਨੀ ਉਸ ਦੀ, ਸਾਰਾ ਜੀਵਨ ਲਾ ਗਿਆ ਗੁਰੂ ਦੇ ਲੇਖੇ। ਹਰ ਕੋਈ ਜੀਵਨ ਉਸ ਦਾ ਪੜ੍ਹ ਕੇ ਦੇਖੇ, ਹਰ ਕੋਈ ਜੀਵਨ ਉਸ ਦਾ ਪੜ੍ਹ ਕੇ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।